ਇਥੇ ਜਦ ਵੀ ਹਾਜ਼ਰੀ ਭਰੀ ਦੀ ਤੇ ਬਜ਼ੁਰਗ ਬਾਬਾ ਬਾਬਾ ਦਰਸ਼ਨ ਸਿੰਘ ਜੀ ਖੁੱਲੀ ਵਾਲੇ ਯਾਦ ਆ ਜਾਂਦੇ ਨੇ ਗਲਬਨ 25 30 ਸਾਲ ਬਲਕੇ ਇਸ ਤੋਂ ਵੀ ਪਹਿਲਾਂ ਸੰਜੋਗ ਜੁੜਿਆ ਸੀ ਇੰਗਲੈਂਡ 에ਅਰਪੋਰਟ ਤੇ ਉਹ ਸਾਹਮਣੇ ਬੈਠੇ ਸਨ ਸੀਟ ਤੇ ਕੁਰਸੀ 'ਚ ਵੇਟਿੰਗ ਹਾਲ ਦੇ 'ਚ ਬੈਠੇ ਸੀ असी प्लेन पकड़ना सी ब्रिटिश एयरवेज का ट्रांटो ले भी ट्रांटो जा रहे में। मेरे सोल आके बैठे खिंड के ग्ञनी सिंह लगते मैं क्या हां गुरबाणी की कथा करते हैं कितने जा रहे हो ट्रांटो मैं भी ट्रांटो जा रहे। उतरे ट्रांटो 15ਵਾਂ 20 ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ ਹੋਏ ਸਨ ਦਾਸਨੋਂ ਗੁਰਦੁਆਰੇ ਦੇ ਪ੍ਰਬੰਧਕ ਲੈਣ ਵਾਸਤੇ ਆਏ ਹੋਏ ਸਨ ਉਹਨਾਂ ਨੇ ਕਿਹਾ ਗੈਨੇ ਵੀ ਲੇਟ ਹੋ ਗਏ ਆ ਛੇਤੀ ਚਲੀਏ ਗੁਰਪੁਰਬ ਮਨਾਇਆ ਜਾ ਰਿਹਾ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਤੇ ਬਾਬਾ ਜੀ ਕਹਿਣ ਲੱਗੇ ਆਪਾਂ ਵੀ ਚੱਲਦੇ ਹਾਂ ਗੁਰਪੁਰਬ ਦਾ ਸਵਾਗਤ ਦੇਖ ਕੇ ਚਲਾ ਗਏ ਭਾਵੇਂ ਉਹ ਜਿਹੜੇ ਵੀ 25 ਸੱਜਣ ਉਹਨਾਂ ਨੂੰ ਲੈਣ ਵਾਸਤੇ ਆਏ ਬਾਬਾ ਜੀ ਅੱਗੇ ਉਡੀਕ ਨਹੀਂ ਆ ਪਈਆਂ ਨਸੰਦਾ ਉੱਥੇ ਜਾਣਾ ਹੈ ਉੱਥੇ ਜਾਣਾ ਕਹਿੰਦੇ ਨਹੀਂ ਗੁਰਦੁਆਰੇ ਚਲਾ ਗਏ ਗੁਰਪੁਰਬ ਦੇ ਸਮਾਗਮ ਦੇ ਚ ਆਦਰੀ ਬਰਾਗੇ ਉੱਥੇ ਦਾਸ ਨੇ 20 ਦਿਨ ਕਥਾ ਕਰਨੀ ਸੀ ਇਹਨਾਂ ਦੇ ਰਿਆ ਇਸ ਬਾਦ ਜਿਹੜੀ 35 ਮੀਲ ਤੋਂ ਸੀ ਰੋਜ਼ ਦੋਵੇਂ ਵੇਲੇ ਵਕਤ ਕਥਾ ਸੁਣਨ ਆਂਦੇ ਰਹੇ ਫਿਰ ਜਿਹੜੀਆਂ ਗੱਲਾਂ ਉਹ ਮੈਨੂੰ ਕਰਦੇ ਰਹੇ ਜੋ ਉਹਨਾਂ ਨਾਲ ਗੱਟੀਆਂ ਔਰ ਸੁਣਾਉਂਦੇ ਰਹੇ ਤੋਂ ਇਸ ਤਰ੍ਹਾਂ ਸਾਡਾ ਇਹ ਸੰਬੰਧ ਪਿਤਾ ਪੁੱਤਰ ਵਾਲਾ ਬਣਿਆ ਬਹੁਤ ਉਹਨਾਂ ਨੇ ਮੇਰੇ ਨਾਲ ਪਿਆਰ ਕੀਤਾ ਔਰ ਇਸ ਡੇਰੇ ਚ ਆਉਂਦੇ ਆ ਉਹਨਾਂ ਦਾ ਪਿਆਰ ਚੇਤੇ ਆ ਜਾਂਦਾ ਸਤਿਗੁਰ ਰਹਿਮਤ ਕਰਨ ਸੰਗਤਾਂ ਤੇ ਉਹਨਾਂ ਦੀ ਅਸੀਸ ਬਰਸਦੀ ਰਹੇ